ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨੇ ਆਪਣਾ ਬਿਰਦ, ਆਪਣਾ ਧਰਮ, ਆਪਣਾ ਫਰਜ਼ ਉਹਦੀ ਰੱਖਿਆ ਕੀਤੀ। ਕੀ ਆ ਉਸ ਦਾ ਫਰਜ਼? ਮਹਾਰਾਜ ਕਹਿੰਦੇ ਜਦੋਂ ਸੇਵਕ ਉਹਦੇ ਮਾਰਗ ਨੂੰ ਤੁਰਦਾ ਹੈ, ਬੰਦਗੀ ਕਰਦਾ, ਇਬਾਦਤ ਕਰਦਾ ਹੈ, ਤੇ ਫਿਰ ਉਹ ਆਪਣੇ ਸੇਵਕਾਂ ਦੀ ਆਪ ਰੱਖਦਾ। ਮਹਾਰਾਜ ਬਾਣੀ ਅੰਦਰ ਬਚਨ ਕਰਦੇ, ਆਪਣੇ ਸੇਵਕ ਕੀ ਆਪੇ ਰੱਖੈ, ਆਪੇ ਨਾਮ ਜਪਾਵੈ, ਜਹ ਜਹ ਕਾਜ ਕਿਰਤ ਸੇਵਕ ਕੀ ਤਾਹਾਂ ਤਾਹਾਂ ਉਠ ਧਾਵੈ, ਸੇਵਕ ਕੋ ਨਿਕਟੀ ਹੋਏ ਦਿਖਾਵੈ। ਔਰ ਸੇਵਕ ਨੂੰ ਬਿਲਕੁਲ ਕੋਲ ਦਾ ਦਿਸਦਾ ਹੈ ਕਿ ਤੂੰ ਬੇਫਿਕਰ ਰਹਿ, ਮੈਂ ਤੇਰੇ ਨਾਲ ਆ। ਸੇਵਕ ਕੋ ਨਿਕਟੀ ਹੋਏ ਦਿਖਾਵੈ। ਫਿਰ ਕੀ ਹੁੰਦਾ ਹੈ? ਮਹਾਰਾਜ ਕਹਿੰਦੇ ਜਹ ਜਹ ਕਾਜ ਕਿਰਤ ਸੇਵਕ ਕੀ ਤਾਹਾਂ ਤਾਹਾਂ ਉਠ ਧਾਵੈ। ਜਿੱਥੇ ਜਿੱਥੇ ਸੇਵਕ ਦੇ ਕਾਰਜ ਨੇ ਤੇ ਜਿੱਥੇ ਜਿੱਥੇ ਉਹਦਾ ਕੋਈ ਕੰਮ ਅਟਕਿਆ ਹੈ, ਗੁਰੂ ਉਹਦੇ ਨਾਲ ਚੱਲਦਾ। ਜਹ ਜਹ ਕਾਜ ਕਿਰਤ ਸੇਵਕ ਕੀ ਤਾਹਾਂ ਤਾਹਾਂ ਉਠ ਧਾਵੈ, ਸੇਵਕ ਕੋ ਨਿਕਟੀ ਹੋਏ ਦਿਖਾਵੈ। ਜੋ ਜੋ ਕਹੈ ਸੇਵਕ ਠਾਕੁਰ ਪੈ, ਫਿਰ ਜੋ ਵੀ ਸੇਵਕ ਬੇਨਤੀ ਕਰਦਾ ਹੈ ਆਪਣੇ ਅਕਾਲ ਪੁਰਖ ਵਾਹਿਗੁਰੂ ਦੇ ਸਨਮੁਖ, ਉਹ ਤਤਕਾਲ ਹੋਏ ਆਵੇ, ਉਸੇ ਵੇਲੇ ਉਹ ਕਾਰਜ ਹੋ ਜਾਂਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਦਾ ਬਿਰਦ, ਉਹ ਆਪਣੇ ਧਰਮ ਦੀ ਰੱਖਿਆ ਕਰਦਾ ਹੈ, ਉਹ ਇਸ ਧਰਮ ਨੂੰ ਨਿਭਾਉਂਦਾ ਹੈ ਕਿ ਮੇਰਾ ਫਰਜ਼ ਹੈ ਮੈਂ ਆਪਣੇ ਪਿਆਰੇ ਦੇ ਕਾਰਜ ਰਾਸ ਕਰਾਂ, ਆਪਣਾ ਬਿਰਦ ਰੱਖਿਆ ਪਰਮੇਸ਼ਰ। ਗੁਰੂ ਅਰਜਨ ਸਾਹਿਬ ਮਹਾਰਾਜ ਸਾਹਿਬ ਕਹਿੰਦੇ ਕਾਰਜ ਵੀ ਇਹ ਮਾਲਕ ਦਾ ਹੈ, ਵਾਹਿਗੁਰੂ ਦਾ, ਪਾਵਨ ਸਰੋਵਰ ਸਾਹਿਬ ਦਾ, ਔਰ ਇਹ ਹਰਮੰਦਰ ਦਾ, ਇਹ ਕੜ ਤੋੜਨ ਦਾ, ਇਹ ਸਾਰਾ ਕਾਰਜ ਉਹਦਾ ਹੈ। ਤੇ ਪ੍ਰਭੂ ਨੇ ਬਿਰਦ ਦੀ ਰੱਖਿਆ ਕੀਤੀ ਆ ਕੇ ਆਪ ਇਹ ਕੜ ਤੋੜਿਆ ਹੈ ਪਰਮ ਈਸ਼ਵਰ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਾਡਾ ਨਹੀਂ, ਸੱਚੀ ਸਰਕਾਰ ਤਾਂ ਬਚਨ ਕਰਦੇ, ਹਮਰੀ ਗਣਤ ਨ ਗਣੀਆਂ ਕਾਈ, ਆਪਣਾ ਬਿਰਦ ਪਛਾਣ ਮਹਾਰਾਜ। ਔਰ ਤੁਸੀਂ ਆਪਣਾ ਬਿਰਦ, ਆਪਣਾ ਫਰਜ਼ ਧਰਮ ਪਛਾਣੋ, ਮੇਰੀਆਂ ਗਿਣਤੀਆਂ ਮਿਣਤੀਆਂ ਨਾ ਕਰ, ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਨ। ਉਹ ਆਪ ਆਪਣਿਆਂ ਦੀ ਰਖਵਾਲੀ ਕਰਦਾ ਹੈ ਪਰਮ ਈਸ਼ਵਰ। ਨਾਨਕ ਨਾਮ ਧਿਆਇਆ। ਪਰਮਾਤਮਾ ਨੇ ਬਿਰਦ ਕਦੋਂ ਰੱਖਿਆ? ਕਹਿੰਦੇ ਜਦੋਂ ਜੀਵ ਨੇ ਨਾਮ ਧਿਆਇਆ, ਨਾਮ ਜਪਿਆ, ਤੇ ਜਿਨੇ ਨਾਮ ਜਪਿਆ ਉਹਦੇ ਕਾਰਜ ਸਵਾਰਨ ਲਈ ਪ੍ਰਭੂ ਆਇਆ, ਪਰਮਾਤਮਾ ਆਪ ਆਇਆ, ਉਹਦੇ ਨਾਮ ਨੂੰ ਜਦੋਂ ਧਿਆਇਆ। ਮਹਾਰਾਜ ਸੱਚੀ ਸਰਕਾਰ ਮਿਹਰ ਕਰਦੇ ਨੇ, ਉਹ ਆਪਣੇ ਪਿਆਰਿਆਂ ਦਾ ਕਾਰਜ ਆਪ ਸਵਾਰਦਾ। ਨਵ ਨਿਧ ਸਿੱਧ ਰਿੱਧ ਦੀਨੇ ਕਰਤੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਰਿੱਧੀਆਂ ਔਰ ਨਿਧੀਆਂ, ਸਿੱਧੀਆਂ ਨਿਧੀਆਂ ਇਹ ਕਰਤੇ ਅਕਾਲ ਪੁਰਖ ਵਾਹਿਗੁਰੂ ਦੀਆਂ ਦਾਤਾਂ ਨੇ, ਸ਼ਕਤੀਆਂ ਨੇ, ਉਹ ਆਪਣੇ ਪਿਆਰਿਆਂ ਨੂੰ ਬਖਸ਼ਦਾ ਹੈ। ਇਹ ਜਿਹੜੀਆਂ ਰਿੱਧੀਆਂ ਸਿੱਧੀਆਂ ਨੇ, ਔਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਸੇ ਤਰ੍ਹਾਂ ਧਨ ਦੀ ਨੌ ਤਰ੍ਹਾਂ ਦੀ ਧਨ ਦੀ ਪ੍ਰਾਪਤੀ ਹੋਣੀ, ਇਸ ਨੂੰ ਨਿਧਾਂ ਕਹਿੰਦੇ, ਨਿਧੀ। ਜਦੋਂ ਕਿ ਧਨ ਦੀ ਪ੍ਰਾਪਤੀ ਆਉਣੀ ਨੌ ਪ੍ਰਕਾਰ ਦੇ ਖਜ਼ਾਨਿਆਂ ਦੀ, ਤੇ ਜਦੋਂ ਔਰ ਅਠਾਰਾਂ ਸਿੱਧਾਂ ਜਿਹੜੀਆਂ ਨੇ, ਅਠਾਰਾਂ ਪ੍ਰਕਾਰ ਦੀ ਸ਼ਕਤੀ ਏ, ਇਹ ਸਿੱਧੀਆਂ ਪ੍ਰਾਪਤ ਹੋ ਜਾਣੀਆਂ। ਇਹਦੇ ਨਾਲ ਮਹਾਰਾਜ ਕਹਿੰਦੇ ਕਰਾਮਾਤਾਂ ਆਦਿ ਦੂਜੇ ਦੀ ਸ਼ਕਤੀ ਨੂੰ ਨਾ ਚੱਲਣ ਦੇਣਾ। ਤੇ ਨਿਧੀਆਂ ਉਸ ਨੂੰ ਕਹਿੰਦੇ ਨੇ ਕਿ ਥੋੜ੍ਹੀ ਜਿਹੀ ਵਸਤੂ ਬਣਾਈ ਤੇ ਹਜ਼ਾਰਾਂ ਬੰਦਿਆਂ ਨੂੰ ਵਰਤਾਈ ਗਏ, ਵਰਤਾਈ ਗਏ, ਵਰਤਾਈ ਗਏ, ਉਹ ਮੁੱਕੀ ਨਾ। ਉਹਨੂੰ ਵਿਦਵਾਨ ਮਹਾਂਪੁਰਸ਼ ਔਰ ਜਿਹੜੀ ਇਹ ਨਿਧੀ ਕਹਿੰਦੇ ਨੇ, ਬਈ ਇਹ ਨਿਧੀ ਆ ਔਰ ਰਿਧੀ ਸਿੱਧੀ ਨਿਧੀ। ਔਰ ਮਹਾਰਾਜ ਨੇ ਬਾਣੀ ਅੰਦਰ ਵੀ ਕਿਹਾ ਹੈ ਕਿ ਨਵ ਨਿਧੀ ਅਠਾਰਾਂ ਸਿੱਧੀ ਪਿੱਛੈ ਲੱਗੀਆਂ ਫਿਰਹਿ ਜੋ ਹਰ ਹਿਰਦੈ ਸਦਾ ਵਸਾਏ। ਇਹ ਉਹਦੇ ਪਿੱਛੇ ਪਿੱਛੇ ਨੇ, ਔਰ ਇਹ ਜਪਣ ਵਾਲੇ ਦੀ, ਜੁੜਨ ਵਾਲੇ ਦੀ ਮਰਜ਼ੀ ਆ ਇਹਨਾਂ ਨੂੰ ਵਰਤੋਂ ਚ ਲਿਆਉਂਦਾ ਹੈ ਕਿ ਨਹੀਂ ਲਿਆਉਂਦਾ। ਉਹ ਲੋੜ ਪੈਣ ਤੇ ਇਹ ਦਾਤੇ ਦੇ ਖਜ਼ਾਨਿਆਂ ਨੂੰ ਜਦੋਂ ਚਾਹੇ ਵਰਤ ਸਕਦਾ। ਇਹ ਨਹੀਂ ਕਿ ਜਿਵੇਂ ਦੁਨੀਆਦਾਰ ਚਾਹੁੰਦੇ ਨੇ ਕਿ ਆਹ ਹੋ ਜਾਏ, ਮੈਨੂੰ ਦਿਖਾ ਦਿਖਾ, ਇਹੋ ਜਿਹੇ ਕੰਮ ਨਹੀਂ ਉਹ ਕਰਦੇ। ਉਹ ਰੱਬ ਦੇ ਭਾਣੇ ਵਿੱਚ ਰਹਿੰਦੇ ਨੇ ਤੇ ਰੱਬ ਦੇ ਹੁਕਮ ਨਾਲ ਉਹਦੇ ਖਜ਼ਾਨੇ ਦਾਨ ਦੇ ਬੇਸ਼ੱਕ ਮਿਲੇ ਉਹਨਾਂ ਨੂੰ ਨੇ, ਉਹ ਉਸ ਮਾਲਕ ਦੀ ਦਾਤ ਬਖਸ਼ਿਸ਼ ਜਾਣਦੇ ਨੇ, ਉਹਦੇ ਹੁਕਮ ਦੀ ਉਲੰਘਣਾ ਕਰਕੇ ਆਪਣੀ ਮਨਮਾਨੀ ਦੇ ਨਾਲ ਨਹੀਂ ਕਰਦੇ। ਉਹ ਉਹਨੂੰ ਭਾਵੇ ਤਾਂ ਕੁਝ ਕਰਦੇ ਨੇ, ਨਹੀਂ ਤੇ ਲੋਕਾਂ ਦੇ ਦਿਖਾਵੇ ਦੇ ਲਈ, ਦਿਖਾਵੇ ਵਾਸਤੇ ਨਹੀਂ। ਮਹਾਰਾਜ ਸਾਹਿਬ ਕਹਿੰਦੇ ਕਰਤੇ ਅਕਾਲ ਨੇ ਦਿੱਤਾ, ਤੋਟ ਨਾ ਆਵੈ ਕਾਈ ਰਾਮ, ਕਿਸੇ ਪ੍ਰਕਾਰ ਦੀ ਕੋਈ ਤੋਟ ਘਾਟ ਨਹੀਂ ਆਵੇਗੀ। ਖਾਤ ਖਰਚਤ ਬਿਲਸ਼ਤ ਸੁਖ ਪਾਇਆ, ਖਾਂਦਿਆਂ ਖਰਚਦਿਆਂ ਤੇ ਗੁਰਮੁਖੋ ਜਿਹੜਾ ਆ ਉਹਨੂੰ ਵਰਤਾਉਂਦਿਆਂ ਹੋਇਆਂ ਅੱਗੇ ਅੱਗੇ ਤੋਂ ਅੱਗੇ ਮਹਾਰਾਜ ਕਹਿੰਦੇ ਕਦੇ ਤੋਟ ਨਹੀਂ ਆਉਂਦੀ। ਖਾਤ ਖਰਚਤ ਬਿਲਸ਼ਤ ਸੁਖ ਪਾਇਆ, ਕਰਤੇ ਕੀ ਦਾਤ ਸੁਆਈ ਰਾਮ। ਉਹ ਕਰਤੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਦਾਤ ਜਿਹੜੀ ਬਖਸ਼ੀ ਹੋਈ ਆ ਨਾ, ਉਹ ਵੱਧਦੀ ਜਾਂਦੀ ਆ। ਪਰਮਾਤਮਾ ਦਾ ਬਖਸ਼ੇ ਹੋਏ ਖਜ਼ਾਨੇ ਜਿਹੜੇ ਆ ਉਹ ਮਾਲਕ ਦੇ ਦਿੱਤੇ ਹੋਏ ਦਾਤਾਂ, ਜਿਹਨੂੰ ਸਾਹਿਬ ਕਹਿੰਦੇ ਆ ਰਲ ਮਿਲ ਖਾਵਹਿ ਖਰਚਹਿ ਭਾਈ, ਤੋਟ ਨਾ ਆਵੈ ਵੱਧਦੋ ਜਾਈ। ਉਹ ਸਾਹਿਬ ਦੇ ਬਖਸ਼ੇ ਖਜ਼ਾਨੇ ਨੇ, ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ।
ਬੇਅੰਤ ਖਜ਼ਾਨਿਆਂ ਦਾ ਮਾਲਕ ਹੋ ਗਿਆ। ਦਾਤ ਸਵਾਈ ਨਿਖੁੱਟ ਨਾ ਜਾਈ ਅੰਤਰਜਾਮੀ ਪਾਇਆ। ਮਹਾਰਾਜ ਕਹਿੰਦੇ ਉਹਦੀ ਦਾਤ ਸਵਾਈ ਜਿਹੜੀ ਵੱਧਦੀ ਔਰ ਵੱਧਦੀ ਜਾਂਦੀ ਹੈ ਤੇ ਨਿਖੁੱਟ ਨਾ ਜਾਈ, ਕਦੇ ਉਹ ਖਤਮ ਨਹੀਂ ਹੁੰਦੀ, ਨਸ਼ਟ ਨਹੀਂ ਹੁੰਦੀ, ਮੁੱਕਦੀ ਨਹੀਂ। ਦਾਤ ਸਵਾਈ, ਤੇ ਸਵਾਏ ਦਾ ਅਰਥ ਕਈ ਵਾਰ ਥੋੜਾ ਵੀ ਕਰਦੇ ਨੇ, ਥੋੜਾ ਥੋੜਾ ਵੀ ਸਵਾਏ ਮੈਨਾ ਜ਼ਿਆਦਾ ਵੀ ਹੁੰਦਾ ਹੈ। ਤੇ ਆਪਾਂ ਕਈ ਵਾਰ ਭੋਜਨ ਛਕਦੇ ਹੋਈਏ ਨਾ ਤੇ ਥੋੜੀ ਜਿਹੀ ਸਬਜ਼ੀ ਪਵਾਉਣੀ ਹੋਵੇ, ਆਪਾਂ ਕਹਿੰਦੇ ਸਵਾਈ ਕੁ ਪਾਈ, ਸਵਾਈ ਕੁ ਚੀਜ਼, ਉੱਥੇ ਉਹਦਾ ਅਰਥ ਹੁੰਦਾ ਹੈ ਘੱਟ। ਤੇ ਸਵਾਈ, ਸਵਾਈ ਮੈਨਾ ਸਵਾਇਆ, ਸਵਾਏ ਤੋਂ ਭਾਵ ਜੇ ਔਰ ਇੱਕ ਰੁਪਈਆ ਹੈ ਤੇ ਉਹਨੂੰ ਸਵਾਇਆ ਸਵਾ ਕਰ ਦੇਣਾ, ਸਵਾਇਆ ਕਰ ਦੇਣਾ, ਵਾਧਾ। ਉਹਦਾ ਇਹਨਾਂ ਦੇ ਦੋਵੇਂ ਅਰਥ। ਸਵਾਈ ਪਹਿਲਾਂ ਕਰਾਂ ਇਹਦੀ ਸਵਾਈ ਮੈਨਾ ਘਾਟ, ਜੇ ਉਹਨੇ ਥੋੜੀ ਜਿਹੀ ਵੀ ਤੇਰੇ ਤੇ ਰਹਿਮਤ ਕਰ ਦਿੱਤੀ, ਨਿਖੁੱਟ ਨਾ ਜਾਈ, ਉਹਨੂੰ ਕੋਈ ਮੁਕਾਉਣ ਵਾਲਾ ਨਹੀਂ ਹੋ। ਔਰ ਦਾਤ ਸਵਾਈ, ਉਹਦੀ ਜਿਹੜੀ ਬਖਸ਼ੀ ਹੋਈ ਤੈਨੂੰ ਦਾਤ ਆ, ਇਹ ਸਵਾਈ ਦੂਣ ਸਵਾਈ ਹੁੰਦੀ ਜਾਣੀ ਆ, ਨਿਖੁੱਟ ਨਾ ਜਾਈ, ਕਦੇ ਨਿਖੁੱਟਦੀ ਨਹੀਂ, ਕਿਉਂਕਿ ਧਨ ਮੇਰੇ ਵਾਹਿਗੁਰੂ ਦਾ ਬਖਸ਼ਿਆ, ਇਹੋ ਧਨ ਅਖੁੱਟ ਨਾ ਨਿਖੁੱਟੈ ਨਾ ਜਾਏ, ਪੂਰੈ ਸਤਿਗੁਰ ਦੀਆ ਦਿਖਾਏ। ਉਹ ਗੁਰੂ ਨੇ ਕਿਰਪਾ ਕਰ ਦਿੱਤੀ, ਇਹ ਧਨ ਅਖੁੱਟ ਹੈ, ਇਹ ਸ਼ਬਦ ਦਾ ਧਨ ਆ ਜਿਹਨੂੰ ਗੁਰੂ ਬਖਸ਼ਦਾ ਹੈ। ਉਹਨੂੰ ਮਹਾਰਾਜ ਸਾਹਿਬ ਕਹਿੰਦੇ ਆ ਸ਼ਬਦ ਅਖੁੱਟ ਬਾਬਾ ਨਾਨਕਾ ਖਾਹੇ ਖਰਚ ਧਨ ਮਾਲ। ਉਹ ਵਾਹਿਗੁਰੂ ਦੇ ਨਾਮ ਦਾ ਜਿਹੜਾ ਹੈ ਖਜ਼ਾਨਾ ਹੈ। ਮਹਾਰਾਜ ਕਹਿੰਦੇ ਅੰਤਰਜਾਮੀ ਪਾਇਆ, ਜਿਹੜਾ ਸਭ ਦੇ ਅੰਦਰ ਦੀਆਂ ਜਾਣਨ ਵਾਲਾ ਨਾ, ਇਹ ਖਜ਼ਾਨਾ ਉਹਦੇ ਤੋਂ ਪਾਇਆ, ਅੰਤਰਜਾਮੀ ਪਾਇਆ। ਮਹਾਰਾਜ ਕਹਿੰਦੇ ਜਿਹੜਾ ਅੰਦਰ ਦੇ ਸੰਕਲਪਾਂ ਨੂੰ ਜਾਣਦਾ ਹੈ, ਉਹ ਵਾਹਿਗੁਰੂ ਪਾ ਲਿਆ ਤੇ ਦਾਤ ਬਖਸ਼ਿਸ਼ ਤੇ ਖਜ਼ਾਨਾ ਉਹਦੇ ਤੋਂ ਪਾਇਆ। ਕੋਟ ਬਿਗਨ ਸਗਲੇ ਉਠ ਨਾਠੇ, ਜਦੋਂ ਅੰਦਰ ਅੰਤਰਜਾਮੀ ਵਾਹਿਗੁਰੂ ਨੂੰ ਪਾ ਲਿਆ, ਜਿੰਨੇ ਬਿਘਨ ਸਨ ਰੁਕਾਵਟਾਂ, ਉਹ ਸਾਰੇ ਆਪਣਾ ਸਾਜੋ ਸਮਾਨ ਜੁੱਲੀ ਬਿਸਤਰਾ ਲਪੇਟ ਕੇ ਡੰਡਾ ਡੇਰਾ ਚੁੱਕ ਕੇ ਅੱਗੇ ਨੂੰ ਜਾਂਦੇ ਬਣੇ। ਦੁੱਖ ਨਾ ਨੇੜੇ ਆਇਆ। ਹੁਣ ਦੁੱਖ ਨੇੜੇ ਨਹੀਂ ਆਉਂਦਾ, ਕਿਉਂ? ਪਹਿਲਾਂ ਹਿਰਦੇ ਘਰ ਵਿੱਚ ਦੁੱਖ ਰੋਗ ਬਿਘਨ ਬੈਠੇ ਸਨ, ਹੁਣ ਗੁਰੂ ਆ ਗਿਆ, ਜਿਹਨੂੰ ਮਹਾਰਾਜ ਸਾਹਿਬ ਕਹਿੰਦੇ ਨਸ ਵੰਜੋ ਕਿਲ ਵਿਖੋ ਕਰਤਾ ਘਰ ਆਇਆ, ਦੂਤੇ ਦਹਿਨ ਭਇਆ ਗੋਬਿੰਦ ਪ੍ਰਗਟਾਇਆ। ਹਿਰਦੇ ਦੇ ਵਿੱਚੋਂ ਮਾਲਕ ਪ੍ਰਗਟ ਹੋ ਆਇਆ ਹੈ। ਹੁਣ ਤੁਹਾਡਾ ਇੱਥੇ ਕੋਈ ਕੰਮ ਨਹੀਂ। ਜਿਹਨੂੰ ਮਹਾਰਾਜ ਕਹਿੰਦੇ ਜਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਅਣਾ ਹੋਣਾ ਤੂੰ ਨਾ ਛੁਟੈ, ਨਿਕਟ ਨਾ ਜਾਈਓ ਦੂਤ। ਉੱਥੇ ਦੁੱਖ ਕਲੇਸ਼ ਦਰਦ ਜਮ ਦੂਤ ਨੇੜੇ ਨਹੀਂ ਆਉਂਦੇ ਜਿੱਥੇ ਪ੍ਰਭੂ ਦੀ ਕਿਰਪਾ ਹੁੰਦੀ ਏ, ਕਿਉਂਕਿ ਉਹਦਾ ਨਾਮ ਵਿਘਨਾਂ ਨੂੰ ਨਾਸ਼ ਕਰਨ ਵਾਲਾ ਹੈ। ਮਹਾਰਾਜ ਮਿਹਰ ਕਰਦੇ, ਉਹ ਦੁੱਖ ਨੱਠ ਗਏ, ਭੱਜ ਗਏ, ਦੁੱਖ ਨੇੜੇ ਨਹੀਂ ਆਇਆ। ਸ਼ਾਂਤ ਸਹਿਜ ਆਨੰਦ ਘਨੇਰੇ, ਅੰਦਰ ਸ਼ਾਂਤੀ ਗਿਆਨ ਤੇ ਆਨੰਦ ਖੇੜਾ ਪ੍ਰਾਪਤ ਹੋਇਆ। ਬਿਨਸੀ ਭੂਖ ਸਬਾਈ, ਸਾਰੇ ਪ੍ਰਕਾਰ ਦੀ ਭੁੱਖ ਤਨ ਮਨ ਦੀ ਔਰ ਸਾਰੀ ਭੁੱਖ ਲੋਕ ਪਰਲੋਕ ਦੀ ਬਿਨਸੀ ਨਾਸ਼ ਹੋ ਗਈ। ਨਾਨਕ ਗੁਣ ਗਾਵੇ ਸੁਆਮੀ ਕੇ। ਗੁਰੂ ਨਾਨਕ ਸਾਹਿਬ ਦੀ ਮੋਹਰ ਛਾਪ ਲਾ ਕੇ ਕਹਿੰਦੇ ਮਾਲਕ ਦੇ ਗੁਣਾਂ ਨੂੰ ਗਾਵੇ ਧਿਆਵੇ ਔਰ ਉਹਦੇ ਗੁਣ ਗਾਇਨ ਕਰਦਿਆਂ ਅਚਰਜ ਜਿਸ ਵਡਿਆਈ ਰਾਮ, ਜਿਹੜੇ ਰਮੇ ਹੋਏ ਰਾਮ ਵਾਹਿਗੁਰੂ ਦੀ ਵਡਿਆਈ ਅਚਰਜ ਸਰੂਪ ਏ, ਉਹਦੇ ਗੁਣ ਗਾਵੇ। ਜਿਸ ਕਾ ਕਾਰਜ ਤਿਨ ਹੀ ਕੀਆ, ਤੇ ਸਭ ਕੁਝ ਕਰਕੇ ਇਹ ਨਾ ਕਹੇ ਮੈਂ ਕੀਤਾ, ਮੈਂ ਗਿਆ ਕਾਰਜ ਸਵਰਿਆ। ਗੁਰੂ ਅਰਜਨ ਸਾਹਿਬ ਮਹਾਰਾਜ ਸਭ ਕੁਝ ਕਰਨ ਕਾਰਨ ਸਮਰੱਥ ਗੁਰੂ, ਬਾਣੀ ਕੇ ਬੋਹਿਥ ਸਤਿਗੁਰੂ। ਉਹ ਤਾਂ ਕਹਿੰਦੇ ਆ ਜਿਹਦਾ ਕਾਰਜ ਹੈ ਉਸ ਨਿਰਗੁਣ ਸਰੂਪ ਨੇ ਕੀਤਾ। ਤੇ ਮਨੁੱਖ ਅੰਦਰ ਹਉਮੈ ਇੰਨੀ ਏ, ਇਹ ਰੱਬ ਦੇ ਘਰ ਵਿੱਚ ਕੋਈ ਕੰਮ ਕਰੇ, ਰੱਬ ਦੇ ਨਾਂ ਤੇ ਕਰੇ, ਇਹ ਉੱਥੇ ਮੂਹਰੇ ਅਪਣੱਤ ਲਿਆਵੇਗਾ, ਮੈਂ ਕੀਤਾ, ਮੈਂ ਕਰਦਾ, ਮੇਰੇ ਬਗੈਰ ਕੋਈ ਨਹੀਂ। ਔਰ ਮਹਾਰਾਜ ਕਹਿੰਦੇ ਨਹੀਂ ਭਲਿਆ, ਤੇਰੇ ਨੂੰ ਪਤਾ ਨਹੀਂ ਤੇਰੇ ਵਰਗੇ ਪਹਿਲਾਂ ਕਿੰਨੇ ਕੁ ਆਏ ਤੇ ਕਿੰਨੇ ਕੁ ਆ ਜਾਣੇ, ਕਿੰਨੇ ਕੁ ਚਲੇ ਗਏ ਨੇ। ਇਹ ਗੁਰੂ ਕੀ ਮਰਜ਼ਾਦਾ ਉਵੇਂ ਰਹੀ, ਉਵੇਂ ਚੱਲੀ ਜਾਣੀ। ਗੁਰੂ ਜਿਹੜਾ ਹੈ ਇਹ ਸੰਸਾਰ ਨੂੰ ਸਹਾਰਾ ਦਿੰਦਾ ਹੈ, ਸੰਸਾਰ ਵਿੱਚ ਕੋਈ ਨਹੀਂ ਜਿਹੜਾ ਗੁਰੂ ਨੂੰ ਸਹਾਰਾ ਦੇ ਸਕੇ। ਮਹਾਰਾਜ ਮਿਹਰ ਕਰਦੇ, ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਹੇ ਮੇਰੇ ਵਾਹਿਗੁਰੂ, ਮਨੁੱਖ ਕੀ ਆ, ਇਹ ਕਿਵੇਂ ਕੋਈ ਕਾਰਜ ਸਵਾਰ ਸਕਦਾ ਹੈ? ਮਹਾਰਾਜ ਤੂੰ ਕਾਰਜ ਕਰਤਾ, ਮਨੁੱਖ ਦੀ ਹਉਮੈ ਆ। ਭਗਤ ਸੋਹਣ ਹਰ ਕੇ ਗੁਣ ਗਾਵੈ, ਭਗਤ ਜਿਹੜੇ ਨੇ ਉਹ ਸੋਭਾ ਪਾਉਂਦੇ ਨਾਮ ਨਾਲ ਹਰੀ ਦੇ ਗੁਣਾਂ ਨੂੰ ਗਾਇਨ ਕਰਦੇ ਹੋਏ ਸਦਾ ਕਰੇ ਜੈਕਾਰਾ ਰਾਮ। ਉਹ ਸਦਾ ਅਕਾਲ ਪੁਰਖ ਵਾਹਿਗੁਰੂ ਦੀ ਜੈ ਜੈਕਾਰ ਕਰਦੇ ਨੇ। ਮਹਾਰਾਜ ਕਹਿੰਦੇ ਗੁਣ ਗਾਏ ਗੋਬਿੰਦ ਆਨੰਦ ਉਪਜੇ, ਸਾਧ ਸੰਗ ਸੰਗ ਬਣੀ। ਕਹਿੰਦੇ ਗੋਬਿੰਦ ਦੇ ਗੁਣ ਗਾਇਨ ਕਰਕੇ ਮਾਲਕ ਵਾਹਿਗੁਰੂ ਦੇ ਹਿਰਦੇ ਦੇ ਅੰਦਰ ਆਨੰਦ ਪੈਦਾ ਹੋਇਆ, ਆਨੰਦ ਪ੍ਰਗਟ ਹੋਇਆ ਤੇ ਸਾਧ ਸੰਗ ਬਣੀ, ਸਾਧ ਸੰਗਤ ਸੰਗ ਬਣੀ। ਇਹ ਜੀਵ ਨੂੰ ਇਹ ਪ੍ਰਮਾਤਮਾ ਮਿਲਿਆ ਕਿੱਥੋਂ? ਕਹਿੰਦੇ ਜਦੋਂ ਇਹਦੀ ਸਾਧ ਸੰਗਤ ਨਾਲ ਬਣੀ, ਪ੍ਰੀਤ ਲੱਗ ਗਈ ਤੇ ਸਾਧ ਸੰਗਤ ਦੇ ਵਿੱਚ ਪ੍ਰਭੂ ਦਾ ਵਾਸਾ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਇੱਥੇ ਆ ਕੇ ਗੁਰੂ ਨਾਲ ਸੰਬੰਧ ਜੁੜਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਗੁਰੂ ਦੀ ਕਿਰਪਾ ਹੋਈ, ਗੁਣ ਨਿਧਾਨ ਗੁਣ ਤਿਨਹੀ ਗਾਏ, ਜਾ ਕੋ ਕਿਰਪਾ ਧਾਰੀ ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਜਿਹੜਾ ਗੁਰੂ ਦੇ ਗੁਣਾਂ ਨੂੰ ਗਾਇਆ ਜਿਹਨੇ ਤੇ ਧਿਆਇਆ। ਮਹਾਰਾਜ ਕਿਰਪਾ ਕਰਦੇ, ਜਿਨ ਉਦਮ ਕੀਆ ਤਾਲ ਕੇਰਾ, ਤਿਸ ਕੀ ਉਪਮਾ ਕਿਆ ਗਣੀ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ, ਜਿਸ ਗੁਰੂ ਨੇ ਇਹ ਉਦਮ ਕੀਤਾ ਕਿ ਤਾਲ ਬਣੇ, ਧੰਨ ਗੁਰੂ ਅਮਰਦਾਸ ਮਹਾਰਾਜ ਦੇ ਹੁਕਮ ਨਾਲ ਨਗਰੀ ਵਸਾਈ ਗਈ ਤੇ ਇੱਥੇ ਔਰ ਤਲਾਬ ਦਾ ਉਦਮ ਕੀਤਾ ਗਿਆ। ਔਰ ਮਹਾਂਪੁਰਖ ਇਹ ਵੀ ਦੱਸਿਆ ਕਰਦੇ ਸਨ, ਗੁਰੂ ਅਮਰਦਾਸ ਮਹਾਰਾਜ ਜੀ ਨੇ ਇਹ ਦੱਸਿਆ ਸੀ ਭਾਈ ਇੱਥੇ ਤੁਸੀਂ ਇਹ ਤੀਰਥ ਪ੍ਰਗਟ ਕਰਨਾ। ਤੇ ਔਰ ਗੁਰੂ ਰਾਮਦਾਸ ਮਹਾਰਾਜ ਜੀ ਨੇ ਆ ਕੇ ਕੁਝ ਸੇਵਾ ਪਾਵਨ ਸਰੋਵਰ ਦੀ ਕਰਵਾਈ ਸੀ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਸੰਪੂਰਨਤਾ ਕੀਤੀ। ਜਿੰਨਾ ਉਦਮ ਕੀਤਾ ਇਹ ਤਾਲ ਕੇਰਾ, ਤਿਸ ਕੀ ਉਪਮਾ ਕਿਆ ਗਣੀ। ਉਹਨਾਂ ਸਤਿਗੁਰਾਂ ਦੀ ਉਪਮਾ ਕੀ ਗਣੀਏ, ਜਿਹੜੇ ਗੁਰਸਿੱਖਾਂ ਨੇ ਸੇਵਾ ਕੀਤੀ ਉਸ ਸਮੇਂ ਗੁਰੂ ਦੇ ਹੁਕਮ ਨੂੰ ਕਾਬਲੇ ਕਬੂਲ ਕਰਦਿਆਂ ਉਹਨਾਂ ਦੀ ਉਪਮਾ ਕੀ ਗਣੀ। ਕਹਿਣ ਲੱਗੇ ਜਿਨ੍ਹਾਂ ਉਦਮ ਕੀਆ ਤਾਲ ਕੇਰਾ, ਅੰਤਸ਼ਕਰਨ ਪਵਿੱਤਰ ਕਰਕੇ, ਸ਼ੁੱਧ ਕਰਕੇ, ਉਹਦੇ ਵਿੱਚੋਂ ਟੋਏ ਟਿੱਬੇ ਜੇ ਪਾਸੇ ਕਰਕੇ ਤੇ ਅੰਦਰ ਵਾਹਿਗੁਰੂ ਦੇ ਨਾਮ ਜਲ ਨੂੰ ਭਰਨ ਦਾ, ਲਬਾ ਲਬ ਭਰਨ ਦਾ। ਮਹਾਰਾਜ ਕਹਿੰਦੇ ਤਿਸ ਕੀ ਉਪਮਾ ਕਿਆ ਗਣੀ, ਜਿਹਦੇ ਅੰਦਰ ਵਾਹਿਗੁਰੂ ਦਾ ਨਾਮ ਜਲ ਭਰ ਗਿਆ ਉਹਦੀ ਉਪਮਾ ਕੌਣ ਬਿਆਨ ਕਰ ਸਕਦਾ ਹੈ। ਅੱਠ ਸੱਠ ਤੀਰਥ ਪੁੰਨ ਕਿਰਿਆ ਮਹਾ ਨਿਰਮਲ ਚਾਰਾ। ਮਹਾਰਾਜ ਸਾਹਿਬ ਕਹਿੰਦੇ ਅਠਾਹਠ ਤੀਰਥਾਂ ਦਾ ਇਸ਼ਨਾਨ ਕਰਨਾ ਔਰ ਉੱਥੇ ਜਾ ਕੇ ਨਿਵਾਸ ਕਰਨਾ। ਸੱਚੀ ਸਰਕਾਰ ਕਹਿੰਦੇ ਨੇ ਸੱਜਣਾ ਇੱਥੇ ਇਸ਼ਨਾਨ ਕਰ, ਇੱਥੇ ਹੀ ਅਠਾਹਠ ਤੀਰਥਾਂ ਤੇ ਜਾ ਕੇ ਜੋ ਨਹੀਂ ਤੈਨੂੰ ਮਿਲਦਾ ਉਹ ਗੁਰੂ ਕੇ ਇਸ ਪਾਵਨ ਅੰਮ੍ਰਿਤਮਈ ਸਰੋਵਰ 'ਚ ਇਸ਼ਨਾਨ ਕਰੇ ਤੇ ਅੰਦਰੋਂ ਹਿਰਦਾ ਭਿੱਜਾ ਹੋਵੇ, ਕੋਈ ਗੁਰੂ ਦੀ ਪਰਖ ਕਰਨ ਨਾ ਜਾਵੇ। ਲਓ ਜੀ ਮੈਂ ਕਰਦਾ ਉਸ ਅੰਮ੍ਰਿਤ ਸਰੋਵਰ 'ਚ ਇਸ਼ਨਾਨ, ਮੇਰੀ ਇੱਛਾ ਪੂਰੀ ਹੁੰਦੀ ਹੈ ਕਿ ਨਹੀਂ? ਕਈਆਂ ਨੂੰ ਇਹ ਹੁੰਦਾ ਵੇਖ ਲਈਏ, ਇਹ ਹੁੰਦਾ ਕਿ ਨਹੀਂ? ਨਹੀਂ ਸੱਜਣੋ, ਅੰਦਰ ਦਾ ਭਾਂਡਾ ਸੁਥਰਾ ਹੋਇਆ ਨਾ ਤੇ ਗੁਰੂ ਤੇ ਭਾਵਨਾ ਹੋਈ, ਫਿਰ ਗੁਰੂ ਨੇ ਸਾਡੀ ਮੰਗ ਵੇਖ ਕੇ ਸਾਨੂੰ ਖੈਰਾਤ ਪਾਉਣੀ ਏ, ਬਖਸ਼ਿਸ਼ ਦੇਣੀ ਏ, ਦਾਤ ਦੇਣੀ ਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸੱਜਣਾ ਜਦੋਂ ਅੰਦਰ ਦਾ ਸਰੋਵਰ ਨਾਮ ਨਾਲ ਭਰ ਗਿਆ ਤੇ ਬਾਹਰੀ ਤੌਰ ਤੇ ਜਿਹੜਾ ਭਟਕਦਾ ਫਿਰਦਾ ਆ ਨਾ ਕਦੇ ਇੱਧਰ ਉੱਧਰ, ਸੱਜਣਾ ਉਹ ਸਾਰੇ ਸੁੱਖ ਆਨੰਦ ਔਰ ਅੰਦਰੋਂ ਮਿਲਣਗੇ। ਤੇਰੇ ਅੰਦਰ ਹੀ ਤੀਰਥੀ ਨਾਮ ਦਾ ਉੱਥੇ ਨਹਾ ਮਹਾ ਨਿਰਮਲ ਚਾਰਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਔਰ ਮਹਾਨਤਾ ਵਾਲਾ ਮੈਲ ਤੋਂ ਰਹਿਤ ਹਿਰਦਾ ਪਾਵਨ ਹੋਏਗਾ ਤੇ ਉਹਦੇ ਤੋਂ ਤੈਨੂੰ ਇਹ ਨਾਮ ਰਸ ਦੀ ਪ੍ਰਾਪਤੀ ਹੋਵੇਗੀ। ਮਹਾਰਾਜ ਕਹਿੰਦੇ ਗੁਣ ਨਿਧਾਨ ਮੇਰਾ ਪ੍ਰਭ ਕਰਤਾ, ਗੁਣਾਂ ਦਾ ਮਾਲਕ ਮੇਰਾ ਵਾਹਿਗੁਰੂ ਕਰਤਾ ਪੁਰਖ ਹੈ। ਉਸਤਤ ਕੌਣ ਕਰੀਜੈ ਰਾਮ, ਉਹਦੀ ਕਿਹੜੀ ਕਿਹੜੀ ਉਹਦੇ ਗੁਣਾਂ ਦੀ ਉਸਤਤੀ ਕਰੀਏ। ਉਹਦੇ ਗੁਣ ਬਹੁਤੇ ਨੇ, ਕਾਰਜ ਬਹੁਤੇ ਨੇ, ਔਰ ਜਿਨ੍ਹਾਂ ਨੂੰ ਉਹ ਸੰਪੰਨ ਕਰਦਾ ਹੈ, ਤੇ ਮੈਂ ਕੀ ਕੀ ਉਹਦੀ ਉਸਤਤ ਕਰਾਂ, ਉਹ ਤਾਂ ਹਰ ਵਕਤ ਰਹਿਮਤਾਂ ਦਾ ਦਾਤਾ ਹੈ। ਸੰਤਾ ਕੀ ਬੇਨੰਤੀ ਸੁਆਮੀ, ਇਹ ਸੰਤਾਂ ਦੀ, ਤੇਰੇ ਪਿਆਰਿਆਂ ਦੀ, ਤੇਰੇ ਮਾਰਗ ਦੇ ਮੁਤਲਾਸ਼ੀਆਂ ਦੀ, ਨਾਮ ਜਪਣ ਵਾਲਿਆਂ ਦੀ। ਔਰ ਸਤਿਗੁਰੂ ਮਹਾਰਾਜ ਸਾਹਿਬ ਕਹਿੰਦੇ ਬੇਨੰਤੀ ਬੇਨਤੀ ਆ, ਕਿਹੜੀ ਬੇਨਤੀ ਆ? ਨਾਮ ਮਹਾਰਸ ਦੀਜੈ ਰਾਮ, ਦਾਤਾ ਕਿਰਪਾ ਕਰ, ਬਾਹਰ ਦਾ ਸਰੋਵਰ ਦੇ ਕਾਰਜ ਰਾਸ ਕੀਤੇ ਹੀ ਨਾ, ਹੁਣ ਹਿਰਦੇ ਦਾ ਅੰਤਸ਼ਕਰਨ ਰੂਪੀ ਸਰੋਵਰ, ਉਹਦੇ ਵਿੱਚ ਨਾਮ ਜਲ ਭਰ ਦੇ, ਉਹਦਾ ਆਨੰਦ ਆਵੇ, ਰਸ ਆਵੇ। ਤੇ ਜਿਹੜੀ ਜਨਮਾਂ ਜਨਮਾਂਤਰਾਂ ਦੀ ਪਿਆਸ ਲੱਗੀ ਹੋਈ ਆ ਨਾ, ਰਾਤ ਬਾ ਦਿਨੇ ਔਰ ਤਰਸ ਦੇ ਤੜਫਦੇ ਪਿਆਂ ਦਰਸ਼ਨ ਪਿਆਸੀ, ਔਰ ਦਿਨ ਦਿਨ ਸੁਰਾਤ ਚਿਤਵੋਂ ਅਣਦਿਨ ਨੀਤ, ਖੋਲ ਕਪਟ ਗੁਰ ਮੇਲੀਆ ਨਾਨਕ ਹਰ ਸੰਗ ਮੀਤ, ਉਹ ਪਿਆਸਾ ਮਿਟ ਜਾਵੇ, ਤੇਰਾ ਨਾਮ ਜਲ ਸਾਨੂੰ ਪ੍ਰਾਪਤ ਹੋਵੇ। ਮਹਾਰਾਜ ਕਹਿੰਦੇ ਨਾਮ ਦੀਜੈ ਦਾਨ ਕੀਜੈ। ਮਹਾਰਾਜ ਜੇ ਤੁਸੀਂ ਆਖੋ ਨਾਮ ਦੇਵਾਂਗਾ ਤੇ ਤੁਸੀਂ ਮੈਨੂੰ ਅੱਗੋਂ ਕੋਈ ਦੇਵੋ, ਮਹਾਰਾਜ ਸਾਡੇ ਕੋਲ ਨਾਮ ਦੇ ਤੁੱਲ ਕੋਈ ਵਸਤੂ ਨਹੀਂ ਜਿਹੜੀ ਤੈਨੂੰ ਅਸੀਂ ਦੇਈਏ ਤੇ ਅਸੀਂ ਫਿਰ ਗੁਮਾਨ ਕਰੀਏ ਵੀ ਅਸੀਂ ਤਾਂ ਮੁੱਲ ਖਰੀਦੀ ਹੋਈ ਚੀਜ਼ ਆ, ਆਹ ਦਿੱਤਾ ਤੇ ਆ ਤਾਂ ਲਿਆਂਦੀ ਆ ਨਾ ਚੀਜ਼। ਮਹਾਰਾਜ ਸਾਡੇ ਕੋਲ ਕੋਈ ਨਹੀਂ ਤੇ ਸਾਨੂੰ ਇਹ ਦਾਨ ਦੇ, ਨਾਮ ਦਾ ਦਾਨ ਦੇ। ਅਰਦਾਸ ਅੰਦਰ ਵੀ ਆਪਾਂ ਕਹਿੰਦੇ ਨਾ, ਦਾਨਾ ਸਿਰ ਦਾਨ, ਨਾਮ ਦਾਨ। ਨਾਮ ਦਾ ਦਾਨ ਸਭ ਤੋਂ ਵੱਡਾ, ਜਿਹਦੀ ਕੋਈ ਕੀਮਤ ਅਦਾ ਨਹੀਂ ਕਰ ਸਕਦਾ। ਵਾਹਿਗੁਰੂ ਨਾਮ ਦੀਜੈ ਦਾਨ ਦੀਜੈ, ਅਸੀਂ ਕੁਝ ਨਹੀਂ ਦੇ ਸਕਦੇ, ਕੇਵਲ ਦਾਨ ਵਿੱਚ ਸਾਨੂੰ। ਦਾਨ ਜਿਹੜਾ ਹੈ ਨਾ ਸ਼ਬਦ, ਆਪਣੇ ਤੋਂ ਹੇਠਲੇ ਦਰਜੇ ਲਈ ਹੈ ਤੇ ਗਰੀਬ ਲਈ ਦਾਨ ਗਰੀਬ ਨੂੰ ਦਿੱਤਾ ਜਾਂਦਾ ਹੈ, ਤੇ ਗਰੀਬ ਉਹਦਾ ਕੋਈ ਇਹ ਉਹਦੀ ਕੋਈ ਕੀਮਤ ਅਦਾ ਨਹੀਂ ਕਰ ਸਕਦਾ। ਮਹਾਰਾਜ ਅਸੀਂ ਅੱਤ ਦੇ ਗਰੀਬ ਆ, ਅਸੀਂ ਨਾਮ ਦੀ ਕੀਮਤ ਅਦਾ ਨਹੀਂ ਕਰ ਸਕਦੇ, ਦਾਨ ਵਿੱਚ ਦੇ। ਤੇ ਅਸੀਂ ਗੁਰਦੁਆਰੇ ਨੂੰ, ਮੰਦਰ ਮਸਜਿਦ ਨੂੰ ਕੋਈ ਚੀਜ਼ ਦੇ ਦਈਏ ਤੇ ਅਸੀਂ ਕਹਿੰਦੇ ਮੈਂ ਦਾਨ ਕੀਤਾ, ਉਹ ਗੁਰੂ ਦੇ ਅਸਥਾਨ ਨੂੰ, ਗੁਰੂ ਨੂੰ ਔਰ ਨੀਵਾਂ ਦਿਖਾ ਦੇਣੇ। ਨਹੀਂ, ਆਪਣੇ ਤੋਂ ਵੱਡਿਆਂ ਦੀ ਸੇਵਾ, ਤੇ ਛੋਟਿਆਂ ਦੀ ਸਹਾਇਤਾ ਹੁੰਦੀ ਏ, ਮਦਦ ਹੁੰਦੀ ਏ, ਦਾਨ ਹੁੰਦਾ ਆਪਣੇ ਤੋਂ ਮਾੜੇ ਨੂੰ। ਮਹਾਰਾਜ ਕਹਿੰਦੇ ਦਾਤਾ ਸਾਡੇ ਕੋਲ ਇੰਨੀ ਸਤਾ ਨਹੀਂ, ਪਾਇਆ ਨਹੀਂ ਕਿ ਅਸੀਂ ਨਾਮ ਲੈ ਸਕੀਏ, ਕੁਝ ਨਾਮ ਦੇ ਵੱਟੇ ਦੇ ਸਕੀਏ, ਤੂੰ ਕਿਰਪਾ ਕਰ ਔਰ ਸਾਡੇ ਤੇ ਸਾਨੂੰ ਦਾਨ ਵਜੋਂ ਨਾਮ ਦੇ। ਭਾਵੇਂ ਭਗਤਾਂ ਨੇ ਔਰ ਸਤਿਗੁਰਾਂ ਨੇ ਇਹ ਵੀ ਬਚਨ ਕਹਿਆ ਕਿ ਮਨ ਦੇ ਰਾਮ ਲਿਆ ਹੈ ਮੋਲ। ਉੱਥੇ ਵੀ ਸੰਸਾਰ ਨੂੰ ਕਿਹਾ ਕਿ ਮਨ ਦੇ, ਤੇਰਾ ਮਨ ਕਹਿੰਦਾ ਕਿ ਮੈਂ ਇਹਨੂੰ ਮਾਰ, ਇਹਨੂੰ ਗੁਰੂ ਦੇ ਸਪੁਰਦ ਕਰ, ਔਰ ਗੁਰੂ ਦੇ ਸਪੁਰਦ ਕਰੇਗਾ ਤਾਂ ਮਿਲੇਗਾ। ਮਨ ਵੇਚੈ ਸਤਿਗੁਰ ਕੇ ਪਾਸ, ਮਨ ਦੇ ਦੇ, ਉਹਦੇ ਸਪੁਰਦ ਕਰ, ਨਾਮ ਤਾਂ ਮਿਲੇਗਾ। ਜਿੰਨਾ ਚਿਰ ਮਨ ਮਨ ਮਾਨੀਆਂ ਕਰਦਾ ਹੈ ਨਾ, ਓਨਾ ਚਿਰ ਮੰਗਿਆਂ ਵੀ ਵਸਤੂ ਨਹੀਂ ਮਿਲਦੀ। ਤੇ ਜਦੋਂ ਮਨ ਮਨ ਮਾਨੀਆਂ ਕਰਨੋਂ ਹਟ ਜਾਵੇ ਤੇ ਮਾਲਕ ਨੂੰ ਮੰਨ ਜਾਵੇ, ਉਦੋਂ ਗੁਰੂ ਨੂੰ ਕਹਿੰਦਾ ਹੈ ਅੰਦਰੋਂ ਤਰਲਾ ਲੈ ਕੇ, ਮੇਰੇ ਦਾਤਿਆ ਮੇਰੇ ਕੋਲ ਤਾਂ ਕੁਝ ਵੀ ਨਹੀਂ, ਮੈਂ ਚੀਜ਼ ਲੈ ਸਕਾਂ, ਤੂੰ ਤਰੁੱਠ ਜਾਵੇਂ ਤੇ ਤਾਂ। ਫਿਰ ਜਿਵੇਂ ਦਾਤਾ ਕਹਿੰਦਾ ਹੈ, ਰਹਿਮਤ ਬਰਸਾਉਂਦਾ ਹੈ ਨਾ ਕਿ ਕੋਈ ਗੱਲ ਨਹੀਂ, ਤੂੰ ਰੱਜ ਕੇ ਖਾ ਆ ਲੈ, ਕੋਈ ਲੋੜ ਨਹੀਂ ਤੇਰੇ ਤੋਂ ਔਰ ਕਿ ਤੂੰ ਮੈਨੂੰ ਕੋਈ ਦੇਵੇਂ, ਕਿਉਂਕਿ ਉਹ ਦਾਤਾ ਹੈ। ਉਹਦੇ ਤੋਂ ਜਦੋਂ ਕੋਈ ਨਾਮ ਦਾ ਦਾਨ ਮੰਗਦਾ ਹੈ ਨਾ, ਉਹ ਐਸੀ ਝੋਲੀ ਭਰਦਾ ਹੈ, ਉਹ ਆਪ ਵੀ ਰੱਜਦਾ ਤੇ ਉਹ ਅੱਗੇ ਫਿਰ ਉਹਨੂੰ ਦਾਤਾ ਬਣਾ ਦਿੰਦਾ, ਅੱਗੇ ਵੰਡਦਾ ਹੈ। ਆਪ ਜਪਦਾ ਹੈ, ਦੂਜਿਆਂ ਨੂੰ ਜਪਾਉਂਦਾ ਹੈ, ਆਪ ਜੁੜਿਆ ਦੂਜਿਆਂ ਨੂੰ ਜੋੜਦਾ ਹੈ। ਬਿਸਰ ਨਾਹੀ ਇੱਕ ਤਿਲ ਇੱਕ ਖਿਨੋ। ਹੇ ਮੇਰੇ ਵਾਹਿਗੁਰੂ ਕਿਰਪਾ ਕਰੀਂ, ਇਹ ਜਿਹੜਾ ਨਾਮ ਦੀ ਦਾਤ ਦੇਣੀ ਹੋ ਨਾ, ਇਹ ਇੱਕ ਖਿੰਨ ਵੀ ਸਾਨੂੰ ਨਾ ਭੁੱਲੇ। ਖਿਣ ਦਾ ਅਰਥ ਵਿਦਵਾਨ ਮਹਾਂਪੁਰਸ਼ ਅੱਖ ਝਮਕਣ ਜਿੰਨਾ ਸਮਾਂ ਕਹਿੰਦੇ ਨੇ ਕਿ ਬਈ ਇੰਨਾ ਸਮਾਂ ਵੀ ਤੂੰ ਸਾਡੇ ਤੋਂ ਦੂਰ ਨਾ ਹੋਵੇਂ, ਨਾਮ ਨਾ ਸਾਨੂੰ ਭੁੱਲੇ। ਗੁਣ ਗੋਪਾਲ ਉਚਰ ਰਸਨਾ, ਜੀਵ ਜੇ ਬਖਸ਼ਿਸ਼ ਪਾਉਣੀ ਹੋ ਤੇ ਆਪਣੀ ਜ਼ੁਬਾਨ ਦੇ ਨਾਲ ਧਰਤੀ ਦੀ ਪਾਲਣਾ ਕਰਨ ਵਾਲਾ ਵਾਹਿਗੁਰੂ ਆ, ਉਹਦੇ ਗੁਣਾਂ ਨੂੰ ਰਸਨਾ ਦੇ ਨਾਲ ਉਚਰ ਉਚਾਰਨ ਕਰ, ਉਹਦੇ ਰਸਨਾ ਦੇ ਨਾਲ ਉਹਦੇ ਗੁਣਾਂ ਨੂੰ ਗਾ। ਰਸਨਾ ਗੁਣ ਗੋਪਾਲ ਨਿਤ ਗਾਇਨ, ਸ਼ਾਂਤ ਸਹਿਜ ਰਹੱਸ ਮਨ ਉਪਜਿਓ, ਸਗਲੇ ਦੂਖ ਪਲਾਇਨ। ਉਹਨੇ ਗੁਣਾਂ ਨੂੰ ਗਾ ਤੇ ਫਿਰ ਕੀ ਹੋਵੇਗਾ? ਸਦਾ ਗਾਈਏ ਅਨ ਦਿਨੋ, ਸਦਾ ਹਮੇਸ਼ਾ, ਰਾਤ ਬਾਦ ਦਿਨੋ ਔਰ ਰਾਤ ਬਾਦ ਦਿਨੇ ਮਾਲਕ ਦੇ ਗੁਣਾਂ ਦਾ ਗਾਇਨ ਕਰੀਏ ਪ੍ਰੇਮ ਦੇ ਨਾਲ। ਮਹਾਰਾਜ ਕਹਿੰਦੇ ਜਿਸ ਪ੍ਰੀਤ ਲਾਗੀ ਨਾਮ ਸੇਤੀ, ਜਿਹਦਾ ਸਨੇਹ ਪ੍ਰੇਮ ਪ੍ਰੀਤੀ ਔਰ ਸੁਰਤ ਨਾਮ ਨਾਲ ਜੁੜ ਗਈ, ਮਨ ਤਨ ਅੰਮ੍ਰਿਤ ਭੀਜੈ, ਉਹਦਾ ਮਨ ਤੇ ਤਨ ਦੋਨੇ ਅੰਮ੍ਰਿਤ ਵਿੱਚ ਨਾਮ ਵਿੱਚ ਗੁੰਥੜ ਹੋ ਜਾਂਦੇ, ਰਸ ਦੇ ਵਿੱਚ ਮਗਨਤਾ ਹਾਸਲ ਕਰ ਜਾਂਦੇ ਨੇ। ਮਹਾਰਾਜ ਕਿਰਪਾ ਕਰਦੇ ਆ, ਬਿਨਵੰਤ ਨਾਨਕ ਇੱਛ ਪੁੰਨੀ, ਅਖੀਰਲੀ ਤੁਕ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਗੁਰੂ ਨਾਨਕ ਸਾਹਿਬ ਦੀ ਮੋਹਰ ਛਾਪ ਲਾ ਕੇ ਕਹਿੰਦੇ, ਮੇਰੇ ਵਾਹਿਗੁਰੂ ਜੀ ਉਚਾਰਨ ਕਰਦੇ ਨੇ, ਇੱਛ ਪੁੰਨੀ ਮੇਰੀ ਇੱਛਾ ਪੂਰੀ ਹੋਈ, ਪੇਖ ਦਰਸ਼ਨ ਜੀਜੈ, ਤੇਰਾ ਦੀਦਾਰ ਕਰਕੇ ਔਰ ਜ਼ਿੰਦਗੀ ਮਿਲਦੀ ਏ, ਜੀਵਨ ਮਿਲਦਾ ਹੈ। ਵਾਹਿਗੁਰੂ ਜਿਉਂਦਾ ਹਾਂ ਤੇਰੇ ਦਰਸ਼ਨਾਂ ਦੇ ਨਾਲ, ਤੇਰੇ ਦੀਦਾਰ ਤੋਂ ਬਗੈਰ ਨਹੀਂ। ਇਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜਿੱਥੇ ਇਤਿਹਾਸ ਨਾਲ ਸੰਬੰਧਿਤ ਸਾਨੂੰ ਬਾਹਰੀ ਤੌਰ ਤੇ ਉਪਦੇਸ਼ ਦਿੱਤਾ ਹੈ, ਉੱਥੇ ਅੰਦਰੂਨੀ ਤੌਰ ਤੇ ਵੀ ਹਿਰਦੇ ਨੂੰ ਪਾਵਨ ਕਰਨ ਵਾਸਤੇ ਵੀ ਉਪਦੇਸ਼ ਦਿੱਤਾ ਹੈ ਕਿ ਭਾਈ ਅੰਦਰ ਵੀ ਅੰਮ੍ਰਿਤ ਦਾ ਕੁੰਡ ਬਣਾ। ਤੇਰੇ ਅੰਦਰ ਬਾਹਰ ਦੀ ਗੱਲ ਕਰਦਾ, ਅੰਦਰ ਤਾਂ ਸੋਕਾ ਪਿਆ ਹੈ, ਅੰਦਰੋਂ ਜੁੜ, ਅੰਦਰ ਨਹਾ, ਅੰਤਰਗਤ ਤੀਰਥ ਮਲ ਨਹਾਓ, ਆਪਣੇ ਅੰਦਰ ਨਹਾ ਤੇ ਜਲ ਹਿਰਦੇ ਦੇ ਅੰਦਰ, ਇਸ ਹਿਰਦੇ ਕੁੰਡ ਅੰਦਰ ਅੰਤਸ਼ਕਰਨ ਸਰੋਵਰ ਬਣਾ ਕੇ ਤੇ ਸੱਜਣਾ ਉਹਦੇ ਵਿੱਚ ਜਲ ਵਾਹਿਗੁਰੂ ਦੇ ਨਾਮ ਦਾ ਹੋਵੇ, ਨਾਮ ਦਾ ਅਰਥ ਨਾਮ ਚੇਤੇ ਆਵੇ, ਹਿਰਦੇ 'ਚ ਉਹ ਵਸ ਜਾਵੇ, ਫੇਰ ਤੇਰੇ ਤੇ ਕਿਰਪਾ ਹੋਣੀ ਓ। ਇਹ ਸਤਿਗੁਰੂ ਨੇ ਕਿਰਪਾ ਕੀਤੀ। ਇਹ ਪਾਵਨ ਮੁਖਵਾਕ ਦੀ ਬੜੀ ਲੰਬੀ ਵਿਚਾਰ ਆ। ਵਿਦਵਾਨਾਂ ਮਹਾਂਪੁਰਸ਼ਾਂ ਨੇ ਬਹੁਤ ਲੰਬੇਰਾ ਲਿਖਿਆ, ਬਹੁਤ ਕੁਝ ਲਿਖਿਆ ਤੇ ਉਹਨਾਂ ਨੇ ਬਹੁਤ ਕੁਝ ਇਹਦੀ ਵਿਆਖਿਆ ਕੀਤੀ ਔਰ ਵਿਚਾਰਵਾਨਾਂ ਨੇ ਬੜੀ ਲੰਬੇਰੀ ਲੰਬੇਰੀ ਵਿਚਾਰ ਕੀਤੀ। ਮੇਰੀ ਮਤ ਥੋੜੀ ਰਾਮ, ਇਸ ਸ਼ਬਦ ਦੀ ਵਿਚਾਰ ਕਰਦਿਆਂ ਮੇਰੀ ਮਤ ਛੋਟੀ ਆ, ਮੇਰੇ ਤੋਂ ਇੰਨਾ ਨਾ ਯਾਦ ਆਵੇ ਨਾ ਖਿਆਲ ਆਵੇ, ਫਿਰ ਵੀ ਜਿੰਨੀ ਕੁ ਸਤਿਗੁਰੂ ਨੇ ਕਿਰਪਾ ਕੀਤੀ ਸੰਖੇਪ ਤੋਂ ਸੰਖੇਪ ਰੂਪ ਅੰਦਰ ਸਮੇਂ ਦੇ ਦਾਇਰੇ ਅੰਦਰ ਰਹਿ ਕੇ ਸਾਨੂੰ ਸੂਝ ਆ ਸਕੇ, ਅਸੀਂ ਕੁਝ ਚੱਲ ਸਕੀਏ, ਯਤਨ ਕੀਤਾ ਹੈ। ਬੇਅੰਤ ਭੁੱਲਾਂ ਦੀ ਆਪ ਸੰਗਤ ਸਤਿਗੁਰੂ ਵਿਦਵਾਨ ਮਹਾਂਪੁਰਸ਼ ਖਿਮਾ ਕਰਿਆ ਜੇ ਔਰ ਸਤਿਗੁਰੂ ਤੇ ਵਿਦਵਾਨ ਆਪ ਗੁਰੂ ਕੀ ਸੰਗਤ ਅੱਗੇ ਸਮੱਤ ਬਖਸ਼ਿਆ ਜੇ। ਗੁਰੂ ਕਿਰਪਾ ਕਰਨ ਅੱਗੇ ਵਾਸਤੇ ਗੁਰੂ ਕੀ ਗੱਲ ਗੁਰੂ ਕੀ ਸੰਗਤ ਤੱਕ ਪਹੁੰਚਾ ਸਕੀਏ। ਇੰਨੀਆਂ ਬੇਨਤੀਆਂ ਪ੍ਰਵਾਨ, ਅਰਦਾਸ ਅੰਦਰ ਸ਼ਾਮਲ ਹੋਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।